500 ਤੇ 1000 ਦੇ ਨੋਟ ਬੰਦ ਕੀਤੇ ਜਾਣ ਤੋਂ ਬਾਅਦ ਦੇਸ਼ ਦੇ ਪੇਂਡੂ ਇਲਾਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਹਾਲ ਹੈ, ਜਾਣਨ ਲਈ ਅਸੀਂ ਇਸ ਵਕਤ ਫਤਿਹਗੜ੍ਹ ਸਾਹਿਬ ਦੇ ਪਿੰਡ ਚੁੰਨੀ ਦੇ ਵਿੱਚ ਹਾਂ, ਇੱਕ ਕਰਿਆਨਾ ਸਟੋਰ ਤੇ ਹਾਂ। ਮੇਰੇ ਨਾਲ ਸੂਰਜ ਨੇ। ਸੂਰਜ, ਮੈਂ ਜਾਣਨਾ ਚਾਹੂੰਗਾ ਕਿ ਜਦੋਂ ਦੀ ਇਹ ਨੋਟਬੰਦੀ ਹੋਈ ਹੈ, ਤੁਹਾਡੇ ਕੰਮਕਾਜ ਤੇ ਕਿੰਨਾ ਅਸਰ ਪਿਆ?
ਸਾਡਾ ਕੰਮਕਾਜ ਵੀਰ ਜੀ ਬਿਲਕੁਲ ਮਤਲਬ ਘਟ ਗਿਆ ਜੀ। ਸਾਡੇ ਕੋਲ 100-100 ਦੇ ਨੋਟ ਨਹੀਂ ਆ ਰਹੇ ਜੀ। ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਬੈਂਕ ਵਿੱਚੋਂ ਵੀ ਪੈਸੇ ਘੱਟ ਮਿਲ ਰਹੇ ਆ ਅਤੇ ਗ੍ਰਾਹਕ ਕੋਲ 500 ਅਤੇ 1000 ਦੇ ਨੋਟ ਨੇ, ਜੋ ਕਿ ਬੈਂਕ ਦੇ ਵਿੱਚ ਮਤਲਬ ਜਮ੍ਹਾਂ ਨਹੀਂ ਹੋ ਪਾ ਰਹੇ।
ਤੇ ਜ਼ਿਆਦਾਤਰ ਉਧਾਰ ਜ਼ਿਆਦਾ ਚੱਲ ਰਿਹਾ ਹੈ?
ਹਾਂਜੀ, ਉਧਾਰ ਜ਼ਿਆਦਾ ਚੱਲ ਰਿਹਾ ਜੀ।
ਤੇ ਕਿੰਨਾ ਕੰਮ ਘਟਿਆ ਤੁਹਾਡਾ?
ਸਾਡਾ ਅੱਧੋ ਅੱਧ ਕੰਮ ਘੱਟ ਗਿਆ ਜੀ, ਅੱਧ ਤੋਂ ਜ਼ਿਆਦਾ।
ਮੇਰੇ ਨਾਲ ਗ੍ਰਾਹਕ ਵੀ ਨੇ। ਆਪਣਾ ਨਾਮ ਕੀ ਹੈ ਜੀ?
ਅਮਨਜੋਤ।
ਅਮਨ, ਤੁਸੀਂ ਕਿਉਂਕਿ ਸਮਾਨ ਲੈਣ ਲਈ ਆ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦੀ ਦਿੱਕਤ ਪੇਸ਼ ਆ ਰਹੀ ਹੈ ਇੱਥੇ?
ਦਿੱਕਤ ਆ ਰਹੀ ਹੈ, ਸਮਾਨ ਲੈਣਾ ਜੀ, ਫਿਰ ਪੈਸੇ 500 ਹਜ਼ਾਰ ਦੇ ਨੋਟ ਦਿੰਦੇ ਆ, ਲੈਂਦੇ ਨਹੀਂ ਹੈਗੇ, ਕਹਿੰਦੇ ਵੀ ਨਹੀਂ ਚੱਲਣੇ ਨਹੀਂ ਹੈਗੇ, 100 ਦੇ ਲਿਆ, 100 ਦੇ ਕਿਤੋਂ ਮਿਲਦੇ ਨਹੀਂ ਹੈਗੇ ਜੀ।
ਤੇ ਬੈਂਕਾਂ ਤੋਂ?
ਬੈਂਕਾਂ ਤੋਂ ਵੀ ਨਹੀਂ ਮਿਲ ਰਹੀ ਜੀ, ਹਾਲੇ ਤਾਂ ਮੁਸ਼ਕਲ ਆ ਰਹੀ ਹੈ ਜੀ।
ਜਿਸ ਤਰੀਕੇ ਨਾਲ ਦੱਸਿਆ ਕਿ ਇਹ ਪੇਂਡੂ ਇਲਾਕਿਆਂ ਦਾ ਹਾਲ ਹੈ, ਸ਼ਹਿਰਾਂ ਦੀਆਂ ਦਿੱਕਤਾਂ ਤਾਂ ਸਭ ਦੇ ਸਾਹਮਣੇ ਸੀ, ਪਰ ਪੇਂਡੂ ਇਲਾਕਿਆਂ ਦੇ ਵਿੱਚ ਵੀ ਸਥਿਤੀ ਜਿਹੜੀ ਹੈ ਉਹ ਸਪਸ਼ਟ ਨਹੀਂ ਹੈ। ਐਸੇ ਕਰਕੇ ਇਸ ਕਰਿਆਨਾ ਦੁਕਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਲਿਖ ਕੇ, ਬਕਾਇਦਾ ਲਿਖ ਕੇ ਲਾਇਆ ਹੋਇਆ ਕਿ 500 ਅਤੇ 1000 ਦੇ ਨੋਟ ਨਹੀਂ ਚੱਲਣਗੇ, ਔਰ ਇਹਦਾ ਕਾਰਨ ਇਹੀ ਹੈ ਕਿ ਨੋਟਬੰਦੀ ਹੋਈ ਹੋਈ ਹੈ, ਇਹ ਨੋਟ ਬਿਲਕੁਲ ਹੁਣ ਬੈਨ ਨੇ, ਔਰ ਇਸੇ ਕਰਕੇ ਇਨ ਲੋਕਾਂ ਨੇ ਲਿਖ ਕੇ ਇੱਥੇ ਲਗਾਇਆ, ਔਰ ਇਹਦਾ ਸਭ ਤੋਂ ਵੱਡਾ ਜਿਹੜਾ ਅਸਰ ਪੈ ਰਿਹਾ ਉਹ ਕੰਮਕਾਜ ਤੇ ਹੈ। ਗ੍ਰਾਹਕ ਵੀ ਪਰੇਸ਼ਾਨ ਹੈ ਔਰ ਦੁਕਾਨਦਾਰ ਵੀ ਜੋ ਹੈ ਪਰੇਸ਼ਾਨ ਹੈ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, Fatehgarh Sahib.